ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ ਤੇ ਹੱਸਦੇ ਵਸਦੇ ਰੱਖਣ ਜੀ। ਇਹ ਆਪਾਂ ਦੁੱਧ ਕੱਢ ਕੇ ਰੱਖਿਆ ਜੀ ਫਰਿੱਜ ਚੋਂ। ਥੋੜਾ ਟਾਈਮ ਪਹਿਲਾਂ ਆਪਾਂ ਅੱਧਾ ਪੌਣਾ ਘੰਟਾ ਇਹਨੂੰ ਫਰਿੱਜ ਚੋਂ ਕੱਢ ਕੇ ਬਾਹਰ ਰੱਖ ਦਿੰਨੇ ਆ, ਫਿਰ ਉਬਾਲੀ ਦੇਵਾਂਗੇ। ਇਹਦੇ ਤੋਂ ਆਪਾਂ ਮਲਾਈ ਲਾਹ ਲਈ ਹੈ ਜੀ ਦੁੱਧ ਤੋਂ। ਕੁਛ ਉਹ ਦੂਸਰੀ ਤੁਸਕ 'ਚ ਦੁੱਧ ਹੈ, ਉਹਦੇ ਵਿੱਚ ਪਾ ਦਾਂਗੇ ਹੋਰ ਆਪਾਂ ਜਿੰਨਾ ਕੁ ਆਪਾਂ ਉਬਾਲੀ ਦੇਣੀ ਹੈ। ਬਾਕੀ ਦਾ ਆਪਾਂ ਫਰਿੱਜ 'ਚ ਹੀ ਰੱਖ ਦਾਂਗੇ ਜੀ। ਹਜੇ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਅੱਧੇ ਪੌਣੇ ਘੰਟੇ ਲਈ, ਫੇਰ ਗੈਸ ਚਲਾਵਾਂਗੇ ਜੀ। ਠੰਡਾ ਜ਼ਿਆਦਾ ਹੁੰਦਾ ਹੈ, ਨਾਲ ਦੀ ਨਾਲ ਗੈਸ ਤੇ ਆਪਾਂ ਨਹੀਂ ਰੱਖਦੇ ਜੀ। ਢੱਕ ਦੇਵਾਂਗੇ ਇਹਨੂੰ ਆਪਾਂ ਤੇ ਦੂਸਰਾ ਫਰਿੱਜ 'ਚ ਰੱਖ ਦਾਂਗੇ। ਉਸ ਤੋਂ ਬਾਅਦ ਆਪਾਂ ਆ ਗਏ ਸੀਗੇ ਜੀ ਬਾਹਰ ਮੱਝਾਂ ਵੱਲ। ਇਹ ਜਿੱਥੇ ਦਿਨ ਨੂੰ ਮੱਝਾਂ ਬੰਨੀਆਂ ਹੁੰਦੀਆਂ ਨੇ ਆਪਣੀਆਂ ਬਾਹਰ, ਉੱਥੋਂ ਪਹਿਲਾਂ ਕੂੜਾ ਚੱਕ ਦਾਂਗੇ, ਫਿਰ ਆਪਾਂ ਧਾਰਾਂ ਚੋਵਾਂਗੇ ਜੀ ਅੰਦਰ। ਪੰਜ ਵੱਜ ਗਏ ਸੀ ਉਰੇ। ਵੀ ਪਹਿਲਾਂ ਆਪਾਂ ਸਾਰਾ ਸੁੰਬਰ ਕੇ ਇਕੱਠਾ ਕਰ ਲਾਂਗੇ, ਫਿਰ ਸਿੱਟ ਦਾਂਗੇ ਜੀ। ਥੋੜਾ ਟਾਈਮ ਹੀ ਖੜਦੀਆਂ ਨੇ ਜੀ ਉਰੇ, ਚਾਰ ਪੰਜ ਕੁ ਘੰਟੇ। ਥੋੜਾ ਹੀ ਗੋਹਾ ਹੁੰਦਾ, ਦੋ ਤਾਂ ਤਾਂ ਅਸਲੀ ਹੌਲੀ ਹੌਲੀ ਜਿਹੇ ਹੋ ਜਾਂਦੇ ਨੇ। ਪਹਿਲਾਂ ਆਪਾਂ ਸੁੰਬਰ ਕੇ ਚੰਗੀ ਤਰ੍ਹਾਂ ਇਕੱਠਾ ਕਰ ਲਈਏ ਜੀ, ਸਾਫ਼ ਹੋ ਜਾਊਗਾ, ਨਾਲੇ ਸੁੱਕ ਜਾਊਗਾ, ਫਿਰ ਸਿੱਟ ਦਾਂਗੇ ਜੀ। ਸਵੇਰੇ ਇੱਥੇ ਫਿਰ ਬੰਨਣੀਆਂ ਹੁੰਦੀਆਂ ਨੇ ਜੀ, ਜੇਕਰ ਨਹੀਂ ਸਿੱਟਦੇ ਤਾਂ ਸਵੇਰੇ ਫਿਰ ਗਿੱਲਾ ਹੁੰਦਾ ਜੀ। ਸਵੇਰੇ ਫਿਰ ਟਾਈਮ ਤੇ ਪਹਿਲਾਂ ਸਿੱਟਣਾ ਪੈਂਦਾ ਮੱਝਾਂ ਬੰਨਣ ਤੋਂ, ਤਾਂ ਕਰਕੇ ਆਪਾਂ ਸ਼ਾਮ ਨੂੰ ਸ਼ਾਮ ਨੂੰ ਹੀ ਸਿੱਟ ਦਿੰਦੇ ਹਾਂ। ਦੁਪਹਿਰੇ ਦੋ ਕੁ ਵਜੇ ਵੱਜ ਅੰਦਰ ਬੰਨ੍ਹ ਦਿੰਦੇ ਹਾਂ ਮੱਝਾਂ ਆਪਾਂ ਖੋਲ੍ਹ ਕੇ। ਚਾਰ ਪੰਜ ਘੰਟੇ ਖੜਦੀਆਂ ਨੇ ਬਾਹਰ। ਇੱਥੇ ਬਾਹਰ ਆਪਣੀ ਖੁੱਲ੍ਹਣੀ ਨਹੀਂ ਹੈਗੀ ਜੀ, ਤਾਂ ਕਰਕੇ ਆਪਾਂ ਦੁਪਹਿਰੇ ਫਿਰ ਕੱਖ ਪਾ ਕੇ ਅੰਦਰ ਬੰਨ੍ਹ ਦਿੰਦੇ ਹਾਂ ਸੰਨੀ ਤੇ। ਇਕੱਠਾ ਕਰ ਲਿਆ ਜੀ ਆਪਾਂ, ਤਾਂਸਲਾ ਲਿਆ ਕੇ ਅੰਦਰੋਂ ਉਹਦੇ ਨਾਲ ਚੱਕ ਲਾਂਗੇ ਆਪਾਂ।
ਉਸ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਜੀ ਧਾਰ ਚੋਣ। ਦੂਸਰੀ ਮੱਝ ਦੀ ਆਪਾਂ ਚੋ ਲਈ ਹੈ ਪਹਿਲਾਂ। ਇਹ ਹੁਣ ਆਪਾਂ ਦੂਸਰੀ ਮੱਝ ਦੀ ਝੋਟੀ ਦੀ ਚੋਨੇ ਆ ਜੀ। ਪਹਿਲਾਂ ਉੱਧਰਲਾ ਪੱਖਾ ਆਪਣਾ ਨਹੀਂ ਚੱਲਦਾ, ਤਾਂ ਕਰਕੇ ਉਹਦੀ ਵੀਡੀਓ ਨਹੀਂ ਬਣਾਈ ਹੈਗੀ ਆਪਾਂ। ਫਿਰ ਮੱਝ ਜ਼ਿਆਦਾ ਲੱਤਾਂ ਜਿਹੀਆਂ ਮਾਰੀ ਜਾਂਦੀ ਹੈ ਜੀ। ਇੱਧਰਲਾ ਪੱਖਾ ਚੱਲਦਾ। ਪਿਛਲੇ ਸਾਲ ਚੱਲਦੇ ਪੱਖੇ ਬੰਦ ਕਰੇ ਸੀਗੇ ਜੀ, ਹੁਣ ਚੱਲੇ ਹੀ ਨਹੀਂ ਹੈਗਾ, ਪਤਾ ਨਹੀਂ ਕੀ ਹੋ ਗਿਆ ਉਹਨੂੰ, ਠੀਕ ਕਰਾਵਾਂਗੇ ਉਹਨੂੰ। ਤੇ ਇਹ ਝੋਟੀ ਦੀ ਆਪਾਂ ਚੋ ਲੈਂਦੇ ਆ ਜੀ ਧਾਰ। ਥੋੜ੍ਹਾ ਥੋੜ੍ਹਾ ਹੀ ਦਿੰਦੀਆਂ ਨੇ ਜੀ ਹੁਣ ਤਾਂ, ਚਲੋ ਫਿਰ ਵੀ ਆਪਣਾ ਵਧੀਆ ਸਰੀ ਜਾਂਦਾ ਜੀ ਹਜੇ। ਮੱਝ ਨੂੰ ਤਾਂ ਵੱਡੀ ਨੂੰ ਸਾਲ ਹੋ ਗਿਆ ਸੂਈ ਨੂੰ। ਇਹ ਝੋਟੀ ਉਸ ਤੋਂ ਤਿੰਨ ਕੁ ਮਹੀਨੇ ਬਾਅਦ ਸੂਈ ਸੀਗੀ, ਢਾਈ ਤਿੰਨ ਮਹੀਨੇ। ਧਾਰ ਚੋ ਲਾਂਗੇ ਜੀ ਆਪਾਂ ਫਟਾਫਟ, ਫਿਰ ਅੰਦਰ ਜਾ ਕੇ ਰਸੋਈ ਦਾ ਕੰਮ ਕਰਾਂਗੇ ਜੀ। ਹੁਣ ਤਾਂ ਧੁੱਪ ਖੜੀ ਹੁੰਦੀ ਹੈ ਧਾਰ ਚੋਣ ਦੇ ਟਾਈਮ 'ਤੇ, ਸਿਆਲਾਂ ਦੇ ਵਿੱਚ ਤਾਂ ਪਤਾ ਹੀ ਲੱਗਦਾ ਸੀਗਾ ਧੁੱਪ ਦਾ, ਜਲਦੀ ਹੀ ਹਨੇਰਾ ਹੋ ਜਾਂਦਾ ਸੀ। ਇੱਥੇ ਸਵਾ ਕੁ ਪੰਜ ਹੋ ਗਏ ਹੋਣਗੇ ਜੀ। ਕੂੜਾ ਸਿੱਟਣ ਤੋਂ ਬਾਅਦ ਆਪਾਂ ਲੱਗੇ ਸੀਗੇ ਧਾਰਾਂ ਚੋਣ। ਇਹ ਵੀ ਥੋੜ੍ਹਾ ਹੀ ਦਿੰਦੀ ਹੈ ਜੀ, ਪਰ ਮੱਝ ਤਾਂ ਆਪਣੀ ਵੱਡੀ ਸੂਣ ਵਾਲੀ ਹੈ ਜੀ, ਇਹ ਨਹੀਂ ਹੈਗੀ ਸੂਣ ਵਾਲੀ ਹਜੇ। ਦੋ ਵਾਰੀ ਆਪਾਂ ਇਹਦੇ ਟੀਕਾ ਭਰਾਇਆ ਜੀ, ਰਹਿੰਦੀ ਨਹੀਂ ਹੈਗੀ। ਜੇ ਮੱਝਾਂ ਰਹਿ ਜਾਣ ਜੀ, ਨਵੇਂ ਦੁੱਧ ਹੋ ਜਾਣ, ਫਿਰ ਇੰਨੀ ਟੈਨਸ਼ਨ ਨਹੀਂ ਹੁੰਦੀ। ਅਤੇ ਦੋਨੇ ਜੇ ਅਲੱਗ-ਅਲੱਗ ਸੂਣ ਫਿਰ ਵੀ ਵਧੀਆ ਰਹਿੰਦਾ ਜੀ, ਇੱਕ ਹਟ ਜਾਂਦੀ ਹੈ ਤਾਂ ਦੂਸਰੀ ਦੁੱਧ ਦੇਈ ਜਾਂਦੀ ਹੈ। ਜੇ ਕਈ ਵਾਰੀ ਇਕੱਠੀਆਂ ਹੀ ਸੂੰਦੀਆਂ ਨੇ, ਇਕੱਠੀਆਂ ਹਟ ਜਾਂਦੀਆਂ ਨੇ, ਫਿਰ ਵੀ ਦੁੱਧ ਤਾਂ ਔਖਾ ਹੋ ਜਾਂਦਾ ਜੀ, ਦੁੱਧ ਮੁੱਲ ਲੈਣਾ ਪੈਂਦਾ। ਜ਼ਿਆਦਾ ਮੱਝਾਂ ਆਪਾਂ ਨਹੀਂ ਰੱਖ ਸਕਦੇ ਜੀ, ਸਾਂਭ ਸੰਭਾਲ ਕਰਨੀ ਔਖੀ ਹੈ। ਦੋ ਹੀ ਮੱਝਾਂ ਆਪਾਂ ਆਪਣੇ ਲਈ ਰੱਖ ਲੈਂਦੇ ਹਾਂ ਜੀ। ਘਰ ਦਾ ਦੁੱਧ ਵਧੀਆ ਜੀ, ਸਾਰੀਆਂ ਚੀਜ਼ਾਂ ਬਣ ਜਾਂਦੀਆਂ ਨੇ, ਕੋਈ ਵੀ ਚੀਜ਼ ਨੂੰ ਦਿਲ ਕਰਦਾ ਆਪਾਂ ਬਣਾ ਕੇ ਖਾ ਲੈਂਦੇ ਹਾਂ। ਵਧੀਆ ਘਰ ਦੇ ਪਿਓਰ ਦੁੱਧ ਦੀ, ਮੁੱਲ ਦੇ ਦੁੱਧ ਨਾਲ ਤਾਂ ਸਰਦਾ ਨਹੀਂ ਹੈਗਾ ਜੀ। ਪਿਛਲੇ ਸਾਲ ਅਸੀਂ ਲਿਆ ਸੀਗਾ ਮੁੱਲ, ਮੱਝ ਹਟੀ ਸੀ ਆਪਣੀ, ਤਿੰਨ ਚਾਰ ਮਹੀਨੇ ਬਾਅਦ ਸੂਈ ਸੀ, ਉਦੋਂ ਮੁੱਲ ਲੈਂਦੇ ਸੀਗੇ।
ਮੁੱਲ ਦਾ ਦੁੱਧ ਤਾਂ ਮਿਣ ਕੇ ਜੇ ਵਰਤਣਾ ਪੈਂਦਾ ਜੀ, ਘਰ ਦਾ ਆਪਾਂ ਭਾਂਡਾ ਹੀ ਟੇਢਾ ਕਰ ਦਿੰਦੇ ਹਾਂ, ਚਾਹ ਪਾਣੀ ਬਣਾਉਂਦੇ ਹਾਂ ਉਹਦੇ ਵਿੱਚ। ਅਤੇ ਜਦੋਂ ਆਪਾਂ ਖੁੱਲ੍ਹਾ ਪਾਣੀ ਚਾਹ ਪਾਣੀ ਪੀਣ ਗਿਝੇ ਹੋਏ ਹਾਂ ਜੀ, ਫਿਰ ਕੰਜੂਸੀ ਜਿਹੀ ਨਾਲ ਦੁੱਧ ਵਰਤਿਆ ਨਹੀਂ ਜਾਂਦਾ, ਮੱਲੋ ਮੱਲੀ ਵੱਧ ਪੈ ਜਾਂਦਾ ਅਤੇ ਨਾ ਹੀ ਚਾਹ ਪਾਣੀ ਸਵਾਦ ਲੱਗਦਾ ਫਿਰ ਘੱਟ ਦੁੱਧ ਵਾਲਾ। ਇਹ ਤਾਂ ਕਰਕੇ ਆਪਾਂ ਮੱਝਾਂ ਰੱਖੀਆਂ ਹੋਈਆਂ ਨੇ ਜੀ, ਨਾਲੇ ਕੰਮ ਲੱਗੇ ਰਹਿੰਦੇ ਹਾਂ, ਟਾਈਮ ਪਾਸ ਹੋ ਜਾਂਦਾ ਆਪਣਾ ਅਤੇ ਸਰੀਰ ਵਧੀਆ ਰਹਿੰਦਾ ਜੀ ਕੰਮ ਕਰਦਿਆਂ ਦਾ। ਵਿਹਲਾ ਬੰਦਾ ਤਾਂ ਬਿਮਾਰਾਂ ਜਿਹੀ ਤਰ੍ਹਾਂ ਹੋ ਜਾਂਦੇ ਆ ਜੀ ਬੈਠੇ, ਜੇ ਬੈਠੇ ਬੈਠੇ ਵਿਹਲੇ ਦੇ ਹੱਡ ਪੈਰ ਜਿਹੇ ਦੁਖਣ ਲੱਗ ਜਾਂਦੇ ਨੇ ਜੀ, ਕੰਮ ਕਰਦੇ ਹਜੇ ਵਧੀਆ ਰਹਿੰਦੇ ਨੇ। ਲਓ ਜੀ, ਆਪਾਂ ਚੋ ਲਈ ਧਾਰ, ਹੁਣ ਚੱਲਦੇ ਹਾਂ ਆਪਾਂ ਅੰਦਰ। ਅੱਜ ਮੱਝ ਨੇ ਸਿੱਟੇ ਮਾਰਤੇ ਗੋਹੇ ਦੇ ਕੱਪੜਿਆਂ ਤੇ। ਉਸ ਤੋਂ ਬਾਅਦ ਆਪਾਂ ਆ ਗਏ ਜੀ ਰਸੋਈ 'ਚ। ਸ਼ਾਮ ਦਾ ਟਾਈਮ ਸੀ ਇਹ, ਹੁਣ ਦੁੱਧ ਧਰ ਲਿਆ ਆਪਾਂ, ਉਬਾਲੀ ਆਉਣ ਲਈ ਗੈਸ ਚਲਾ ਲਿਆ ਸੀ ਪਹਿਲਾਂ, ਅਤੇ ਨਾਲ ਹੁਣ ਆਪਾਂ ਗੁੰਨ ਲਾਂਗੇ ਜੀ ਆਟਾ। ਦੁੱਧ ਨੂੰ ਉਬਾਲੀ ਆਉਣ ਵਾਲੀ ਹੈ, ਨਾਲੇ ਦੁੱਧ ਦੀ ਨਿਗਾਹ ਰਹੂ ਜੀ, ਨਾਲੇ ਆਟਾ ਗੁੰਨ ਲੈਂਦੇ ਉਹਨੇ ਟਾਈਮ 'ਚ। ਥੋੜ੍ਹਾ ਜਿਹਾ ਗੁੰਨਣਾ, ਜ਼ਿਆਦਾ ਤਾਂ ਨਹੀਂ ਗੁੰਨਦੇ, ਇੱਕ ਟਾਈਮ ਦਾ ਹੀ ਗੁੰਨਦੇ ਹੁੰਦੇ ਆ ਜੀ, ਅਤੇ ਬੇਹਾ ਆਟਾ ਵੀ ਨਹੀਂ ਚੱਕਦੇ ਹੈਗੇ ਆਪਾਂ। ਜਿੰਨਾ ਕੁ ਆਪਾਂ ਨੂੰ ਚਾਹੀਦਾ ਲੋੜ ਆ ਉਨਾ ਕੁ ਗੁੰਨ ਲੈਂਦੇ ਹੁੰਦੇ ਆ। ਤਾਜ਼ਾ ਆਟਾ ਹੀ ਗੁੰਨ ਕੇ ਖਾਣਾ ਚਾਹੀਦਾ ਅਤੇ ਤਾਜ਼ੇ ਆਟੇ ਦੀ ਰੋਟੀ ਵੀ ਬਹੁਤ ਵਧੀਆ ਬਣਦੀ ਹੈ ਜੀ, ਬੇਹੇ ਆਟੇ ਦੀ ਰੋਟੀ ਨਹੀਂ ਵਧੀਆ ਬਣਦੀ, ਤਾਂ ਕਰਕੇ ਆਪਾਂ ਤਾਜ਼ਾ ਆਟਾ ਹੀ ਗੁੰਨ ਲੈਂਦੇ ਹਾਂ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਆਪਾਂ ਦੁੱਧ ਦਾ ਵੀ ਧਿਆਨ ਰੱਖ ਰਹੇ ਸੀ ਜੀ, ਉਬਾਲੀ ਆਉਣ ਵਾਲੀ ਹੈ ਦੁੱਧ ਨੂੰ, ਕਈ ਵਾਰੀ ਪਤਾ ਹੀ ਨਹੀਂ ਲੱਗਦਾ ਜੀ, ਮਾੜੇ ਜਿਹੇ ਨਾਲ ਹੀ ਬਾਹਰ ਨਿਕਲ ਜਾਂਦਾ। ਓਨੇ ਟਾਈਮ 'ਚ ਆਪਣਾ ਆਟਾ ਵੀ ਗੁੰਨਿਆ ਗਿਆ ਅਤੇ ਦੁੱਧ ਨੂੰ ਵੀ ਉਬਾਲੀ ਆ ਗਈ ਜੀ। ਆਟਾ ਪਹਿਲਾਂ ਆਪਾਂ ਸਾਣ ਕੇ ਰੱਖ ਲਿਆ ਸੀਗਾ, ਗੈਸ ਚਲਾਤਾ ਸੀ ਦੁੱਧ ਥੱਲੇ, ਅਤੇ ਗੁੰਨਣ ਆਪਾਂ ਥੋੜ੍ਹਾ ਜਿਹਾ ਠਹਿਰ ਕੇ ਲੱਗੇ ਹਾਂ ਜਦੋਂ ਉਹਨੂੰ ਉਬਾਲੀ ਜਿਹੀ ਆਉਣ ਵਾਲੀ ਸੀ।
ਥੋੜ੍ਹਾ ਜਿਹਾ ਸੈੱਟ ਹੋ ਜਾਊਗਾ, ਦਸ ਕੁ ਮਿੰਟਾਂ ਨੂੰ ਰੋਟੀ ਬਣਾ ਲਾਂਗੇ। ਦੁੱਧ ਨੂੰ ਉਬਾਲੀ ਆ ਗਈ ਜੀ, ਗੈਸ ਆਪਾਂ ਕਰ ਦਿੱਤਾ ਬੰਦ ਤੇ ਆਟਾ ਵੀ ਆਪਣਾ ਗੁੰਨ ਕੇ ਤੇ ਹੋ ਗਿਆ ਜੀ ਤਿਆਰ। ਹੁਣ ਤਾਂ ਮੱਕੀ ਦਾ ਆਟਾ ਪਾਉਣ ਦੀ ਇਹਦੇ ਵਿੱਚ ਲੋੜ ਨਹੀਂ ਪੈਂਦੀ ਜੀ। ਠੰਡ ਦੇ ਵਿੱਚ ਤਾਂ ਥੋੜ੍ਹਾ ਜਿਹਾ ਮੱਕੀ ਦਾ ਪਾ ਕੇ ਗੁੰਨਦੇ ਸੀ, ਹੁਣ ਤਾਂ ਇਕੱਲੀ ਕਣਕ ਦਾ ਹੀ ਗੁੰਨ ਲੈਂਦੇ ਹਾਂ। ਮੱਕੀ ਦੀ ਆਟੇ ਦੀ ਜ਼ਰੂਰਤ ਨਹੀਂ ਹੈਗੀ ਹੁਣ ਇਹਦੇ ਵਿੱਚ ਪਾਉਣ ਦੀ। ਲਓ ਜੀ, ਗੁੰਨਿਆ ਗਿਆ ਆਟਾ ਤੇ ਪਰਾਤ ਵੀ ਆਪਾਂ ਸਾਫ਼ ਕਰ ਲਈਏ ਨਾਲ ਨਾਲ। ਢੱਕ ਕੇ ਰੱਖ ਦਾਂਗੇ ਆਟੇ ਨੂੰ ਤੇ ਦੁੱਧ ਵੀ ਢੱਕਤਾ ਆਪਾਂ। ਇਹ ਦਸ ਪੰਦਰਾਂ ਮਿੰਟ ਬਾਅਦ ਆਪਾਂ ਰੋਟੀ ਬਣਾਉਣ ਲੱਗ ਗਏ ਸੀ ਜੀ। ਜ਼ਿਆਦਾ ਟਾਈਮ ਗੁੰਨ ਕੇ ਆਟਾ ਬਾਹਰ ਨਹੀਂ ਰੱਖਿਆ ਜਾਂਦਾ, ਹੁਣ ਗਰਮੀ ਕਰਕੇ ਫਿਰ ਪਤਲਾ ਹੋ ਜਾਂਦਾ। ਜਾਂ ਜੇ ਥੋੜ੍ਹਾ ਜਿਹਾ ਟਾਈਮ ਵੱਧ ਲੱਗਦਾ ਜੀ ਤਾਂ ਇਹਨੂੰ ਗੁੰਨ ਕੇ ਫਿਰ ਫਰਿੱਜ ਦੇ ਵਿੱਚ ਰੱਖਣਾ ਪੈਂਦਾ ਹੈ। ਜਿਵੇਂ ਜਿਵੇਂ ਗਰਮੀ ਹੁੰਦੀ ਜਾਂਦੀ ਹੈ ਜੀ, ਫਿਰ ਆਟਾ ਪਤਲਾ ਹੋ ਜਾਂਦਾ ਹੈ। ਠੰਡ ਦੇ ਵਿੱਚ ਕੈੜਾ ਹੋ ਜਾਂਦਾ ਜੀ। ਠੰਡ ਨਾਲ ਜਿੰਨਾ ਆਪਾਂ ਮਰਜ਼ੀ ਪਤਲਾ ਗੁੰਨੀਏ ਵੀ ਥੋੜ੍ਹਾ ਜਿਹਾ ਪਤਲਾ ਰੱਖਣਾ ਆਟਾ, ਪਰ ਠੰਡ ਕਰਕੇ ਉਹ ਫਿਰ ਵੀ ਥੋੜ੍ਹਾ ਜਿਹਾ ਸਖਤ ਹੀ ਹੋ ਜਾਂਦਾ ਹੈ। ਗਰਮੀ 'ਚ ਗਰਮੀ ਨਾਲ ਪਤਲਾ ਹੋ ਜਾਂਦਾ ਜੀ। ਇਹ ਸਾਈਡਾਂ ਆਪਾਂ ਦੱਬ ਦਿੰਦੇ ਹਾਂ ਜੀ ਰੋਟੀ ਦੀਆਂ। ਕੰਡੇ ਜੇ ਕੱਚੇ ਫਿਰ ਵਧੀਆ ਨਹੀਂ ਲੱਗਦੇ ਹੈਗੇ ਜੀ, ਤਾਂ ਕਰਕੇ ਆਪਾਂ ਸਾਈਡਾਂ 'ਤੇ ਹੱਥ ਫੇਰ ਦਿੰਦੇ ਹਾਂ ਰੋਟੀ ਦੇ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਇਹ ਨਾਲ ਦੀ ਨਾਲ ਆਪਾਂ ਰੋਟੀਆਂ ਚੋਪੜ ਕੇ ਰੱਖ ਦਾਂਗੇ ਜੀ, ਠੰਡੀਆਂ ਨਹੀਂ ਹੋਣਗੀਆਂ। ਬਾਅਦ ਦੇ ਵਿੱਚ ਆਪਾਂ ਗੈਸ ਜਦੋਂ ਠੰਡਾ ਹੋ ਗਿਆ ਜੀ ਤਵਾ ਚੱਕ ਕੇ ਫਿਰ ਆਪਾਂ ਇੱਥੋਂ ਸੈਲਫ ਸਾਫ਼ ਕਰ ਦਾਂਗੇ ਸੁੱਕੇ ਕੱਪੜੇ ਨਾਲ। ਆਟਾ ਜਿਹਾ ਖਿੰਡ ਜਾਂਦਾ ਉੱਪਰ ਰੋਟੀ ਬਣਾਉਣ ਲੱਗੇ। ਗੈਸ ਸੁੱਕਾ ਹੀ ਸੀਗਾ, ਕੁਛ ਨਹੀਂ ਡੁੱਲਿਆ ਹੋਇਆ ਸੀ ਉੱਤੇ, ਤਾਂ ਕਰਕੇ ਆਪਾਂ ਸੁੱਕੇ ਕੱਪੜੇ ਨਾਲ ਹੀ ਸਾਫ਼ ਕਰ ਦਾਂਗੇ ਜੀ। ਸਵੇਰੇ ਜਦੋਂ ਉੱਠ ਕੇ ਰਸੋਈ ਦੇ ਵਿੱਚ ਆਉਂਦੇ ਹਾਂ, ਸਾਫ਼ ਰਸੋਈ ਸੋਹਣੀ ਲੱਗਦੀ ਹੈ ਜੀ। ਅੱਜ ਦੀ ਵੀਡੀਓ ਇੰਨੀ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।